ਇਹ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਤੇ ਇਹ ਦੁੱਖ ਦੀ ਘੜੀ ਜਿਹੜੀ ਆ ਤੇ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਹੋਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨ ਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਪਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਖਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਕਿ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤੰਮ ਜਿੰਨੇ ਆਵਾਰਾ ਪਸ਼ੂਆਂ ਦਾ ਮੈਚ ਹੋ ਗਿਆ ਵੀ ਉਹਨੂੰ ਬਚਾਉਣ ਦੇ ਬਚਾਉਂਦੇ ਆ ਕੀ ਲੱਗਦਾ ਵੀ ਸਰਕਾਰਾਂ ਬਿਲਕੁਲ ਨਹੀਂ ਵੈਸੇ ਤਾਂ ਪੜੇ ਦੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿੰਨੇ ਘਟਨਾ ਵਾਪਰੀ ਹੈ ਕਿਉਂਕਿ ਇਹ ਆਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਆਵਾਰਾ ਪਸ਼ੂਆਂ ਦੀ ਬੜੀ ਪਰਮਾਰ ਆ ਕਾਸ਼ਕ ਸਪੱਸ਼ਟ ਦਿੰਨੇ ਆ ਜੀ ਜਿਹੜਾ process ਦਾ ਜਿਹੜਾ ਤੈਸਾ ਜਿਹੜਾ ਉਹ ਸਿਰਫ ਦੋਵਾਂ ਦੀ ਸ਼ਾਮ ਸੰਭਾਲਣੀ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਸ ਜਿਹੜਾ ਆਉਂਦਾ ਤੇ ਉਹਦਾ ਹਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅਗੇ ਨਹੀਂ ਹੋ ਸਕਦਾ ਤੇ ਸਖਤ ਤਾ ਉਹਨਾਂ ਨੂੰ ਬੰਨਣਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬੰਨਣਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਊਸਸ ਜਿਹੜਾ ਨਾ ਜੀ ਉਹ ਬੇਸਿਕਲੀ ਲਿਆਇਸ ਕਰਕੇ ਜਾਂਦਾ ਵੀ ਉਹਦੀ ਸ਼ਾਮ ਸੰਭਾਲ ਉਹਨਾਂ ਦੀ ਰੱਖ ਪਤਿ ਪ੍ਰਾਪਰ ਉਹਨਾਂ ਦਾ ਰਖ ਰਖਾਓ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾਰਨ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਇੱਕ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਆਵਾਰਾ ਪਸ਼ੂਆਂ ਨੂੰ ਪ੍ਰਾਪਰ ਤਰੀਕੇ ਨਾਲ ਰੱਖ ਰੱਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੇਥ ਹੋਈ ਐ ਐਕਸੀਡੈਂਟ ਕਰਕੇ ਵਾਲਾ ਪੁੱਛ ਦੇ ਨਾਲ ਤੇ ਇਦਾਂ ਦੀ ਹੋਰ ਘਟਨਾ ਨਾ ਹੋਵੇ ਇਹ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਇਹ ਦੁੱਖ ਦੀ ਘੜੀ ਜਿਹੜੀ ਐ ਤੇ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਹੋਵੇ ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਉੰਤੜਿਆ ਹੋਇਆ ਮਨ ਦੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਪਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਖਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤਣ ਜਿੰਨੇ ਆਵਾਰਾ ਪਸ਼ੂਆਂ ਕਾਰ ਦਾ ਮੈਚ ਹੋ ਗਿਆ ਵੀ ਉਹਨੂੰ ਪਛਾਣ ਕੇ ਬਚਾਉਂਦੇ ਆ ਕੀ ਲੱਗਦਾ ਜੀ ਸਰਕਾਰਾਂ ਬਿਲਕੁਲ ਉਹੀ ਵੈਸੇ ਤਾਂ ਪਤਾ ਦੇ ਪਤਾ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ ਕਿਉਂਕਿ ਇਹ ਆਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਆਵਾਰਾ ਪਸ਼ੂਆਂ ਦੀ ਬੜੀ ਪਰਮਾਰਾ ਹੈ ਕਾਊਸਸਸਪਾ ਦਿੰਨੇ ਆ ਜੀ ਜਿਹੜਾ ਪ੍ਰੋਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਦੋਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਊਸਸਸ ਜਿਹੜਾ ਆਉਂਦਾ ਤੇ ਉਹਦਾ ਹਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅਗੇ ਵੀ ਹੋ ਸਕਦਾ ਹੈ ਸਖਤ ਤੱਕ ਉਹਨਾਂ ਨੂੰ ਬੰਨਣਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬੰਨਣਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਊਸਸ ਟ੍ਰੇਡਾ ਨਾ ਜੀ ਉਹ ਬੇਸਿਕਲੀ ਲਾਇਜ਼ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਾਂ ਗਊਸ਼ਾਲਾਾਂ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਅ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜਿੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾਰਾਇਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰਾਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਇੱਕ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਵਾਰਾ ਪਸ਼ੂਆਂ ਨੂੰ ਪ੍ਰਾਪਤ ਤਰੀਕੇ ਨਾਲ ਰੱਖ ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ